ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਆਹ ਵੀਡੀਓ ਦੇ ਵਿੱਚ ਜਿਹੜੀ ਆਪਾਂ ਕਣਕ ਦੇਖ ਰਹੇ ਹਾਂ, ਇਹ ਔਰਗੈਨਿਕ ਕਣਕ ਹੈ, ਯਾਨੀ ਕਿ ਜੈਵਿਕ ਕਣਕ ਹੈ। ਇਹਦੇ ਵਿੱਚ ਆਪਾਂ ਪਿਛਲੇ ਪੰਜ ਸਾਲ ਹੋ ਗਏ ਇਸ ਵਾਰ ਇਸ ਵਾਹਣ ਦੇ ਵਿੱਚ ਆਪਾਂ ਕਦੇ ਵੀ ਕੋਈ ਯੂਰੀਆ ਜਾਂ ਡੀ ਏ ਪੀ ਦੀ ਵਰਤੋਂ ਨਹੀਂ ਕੀਤੀ। ਅਤੇ ਇਸ ਵਾਰ ਇਹਦੇ 'ਚ ਆਪਾਂ ਜਿਹੜੀ ਕਿਸਮ ਲਾਈ ਹੈ ਉਹ ਹੈਗੀ ਹੈ ਡੀ ਬੀ ਡਬਲਿਊ ਤਿੰਨ ਸੌ ਤਿੰਨ। ਇਸ ਤਰ੍ਹਾਂ ਦੀ ਇਹ ਕਣਕ ਹੈਗੀ ਹੈ, ਸ਼ਾਖਾਵਾਂ ਫੁੱਟਣ ਲੱਗ ਰਹੀਆਂ ਨੇ, ਵਿੱਚ ਕਿਤੇ ਖੰਡੀ ਹੈਗੀ ਹੈ, ਗੁੱਲੀ ਡੰਡਾ ਵਗੈਰਾ ਹੈ ਨਹੀਂ। ਖੰਡੀ ਦਾ ਵੀ ਆਪਣੇ ਮੈਂ ਇੱਕ ਪਿੱਛੇ ਵੀਡੀਓ ਕੀਤੀ ਸੀ, ਖੰਡੀ ਦਾ ਵੀ ਫਾਇਦਾ ਹੁੰਦਾ ਕਿਉਂਕਿ ਇਹ ਇੱਕ ਫਲੀਦਾਰ ਬੂਟਾ ਹੈ ਅਤੇ ਇਹਦੀਆਂ ਜੜ੍ਹਾਂ ਦੇ ਵਿੱਚ ਨਾਈਟ੍ਰੋਜਨ ਫਿਕਸਿੰਗ ਬੈਕਟੀਰੀਆ ਹੁੰਦੇ ਨੇ। ਹਾਲਾਂਕਿ ਇਹ ਕਣਕ ਦੇ ਕੰਪੀਟੀਸ਼ਨ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਉਸ ਤਰੀਕੇ ਨਾਲ ਇਹਦਾ ਨੁਕਸਾਨ ਹੈ, ਪਰ ਜੇ ਆਪਾਂ ਇਹ ਇਸ ਤਰੀਕੇ ਨਾਲ ਦੇਖੀਏ ਬਈ ਇਹਦਾ ਮਿੱਟੀ ਨੂੰ ਕੋਈ ਫਾਇਦਾ ਹੁੰਦਾ ਤਾਂ ਹਾਂ, ਇਹਦਾ ਫਾਇਦਾ ਹੁੰਦਾ। ਖੰਡੀ ਜਿਹੜੀ ਆਪਣੀ ਆਹ ਨਦੀਨ ਜਿਹਨੂੰ ਆਪਾਂ ਕਹਿੰਦੇ ਹਾਂ, ਅਤੇ ਕਿਉਂਕਿ ਇਹ ਫਲੀਦਾਰ ਹੈ ਤਾਂ ਇਹਦੀਆਂ ਬੂਟਾਂ ਦੀਆਂ ਜੜ੍ਹਾਂ ਦੇ ਵਿੱਚ ਰਾਈਜ਼ੋਬੀਅਮ, ਨਾਈਟ੍ਰੋਜ਼ੋਮੋਨਾਸ ਵਰਗੇ ਬੈਕਟੀਰੀਆਜ਼ ਹੁੰਦੇ ਨੇ ਜਿਹੜੇ ਨਾਈਟ੍ਰੋਜਨ ਜਿਹੜੀ ਕੁਦਰਤੀ ਤੌਰ 'ਤੇ ਆ ਉਹਨੂੰ ਮਿੱਟੀ ਦੇ ਵਿੱਚ ਫਿਕਸ ਕਰਦੇ ਰਹਿੰਦੇ ਨੇ। ਆਹ ਦੂਜੇ ਹੱਥ ਆਪਣੇ ਕੋਲ ਸੁਪਰ ਸੀਡਰ ਦੀ ਬਿਜਾਈ ਦੀ ਰਸਾਇਣਿਕ ਖੇਤੀ ਹੈ। ਇਹਦੇ ਵਿੱਚ ਸਾਰੀ ਪ੍ਰੈਕਟਿਸ ਉਵੇਂ ਕੀਤੀ ਜਾਂਦੀ ਹੈ, ਜਿਵੇਂ ਇਹ ਵੀ ਹੈਗੀ ਹੈ ਤਿੰਨ ਸੌ ਤਿੰਨ ਹੈ ਅਤੇ ਇਹਦੇ ਵਿੱਚ ਆਪਾਂ ਨੇ ਡੇਢ ਗੁਣਾ ਇਸ ਵਾਰ, ਪਿਛਲੇ ਸਾਲ ਵੀ ਇਹ ਤਜਰਬਾ ਕੀਤਾ ਸੀ, ਡੇਢ ਗੁਣਾ ਜਿਹੜਾ ਇਹਦੇ 'ਚ ਆਪਾਂ ਨਿਊਟ੍ਰੀਸ਼ਨ ਮੈਨੇਜਮੈਂਟ ਕਰ ਕੀਤੀ ਹੈ ਜਾਂ ਕਰ ਰਹੇ ਹਾਂ। ਅਤੇ ਇਸ ਨੂੰ ਆਪਾਂ ਜੇ ਦੇਖੀਏ ਤਾਂ ਬੜੀ ਸੋਹਣੀ ਇਹ ਕਣਕ ਖੜ੍ਹੀ ਹੈ, ਬੜਾ ਸੋਹਣਾ ਇਹਦਾ ਪਟਾਰਾ ਇਸ ਤਰੀਕੇ ਦਾ। ਅਤੇ ਆਹ ਕਣਕ ਨੂੰ ਅਜੇ ਆਪਾਂ ਪਾਣੀ ਲਾਉਣਾ, ਇਹਦੇ ਵਿੱਚ ਖਾਲੀਆਂ ਪਾਈਆਂ ਗਈਆਂ ਨੇ, ਖਾਲੀਆਂ ਦੇ ਵਿੱਚ ਹੀ ਪਾਣੀ ਛੱਡਾਂਗੇ ਕਿਉਂਕਿ ਇਹਦੇ ਨਾਲ ਇਹ ਕਣਕ ਦੇ ਉੱਪਰ ਕੋਈ ਅਸਰ ਨਹੀਂ ਪੈਂਦਾ ਹੈਗਾ। ਨਹੀਂ ਤਾਂ ਪਾਣੀ ਲਾਉਣ ਤੋਂ ਬਾਅਦ ਇਹ ਕਣਕ ਇੱਕਦਮ ਪੀਲੀ ਪੈ ਜਾਂਦੀ ਹੈ, ਕਿਉਂਕਿ ਇਹਦੇ 'ਚ ਆਪਾਂ ਕੋਈ ਜਿਹੜੇ ਰਸਾਇਣਿਕ ਖਾਦਾਂ ਨੇ ਉਹ ਪਾਉਂਦੇ ਨਹੀਂ, ਤਾਂ ਕਰਕੇ ਇਹਨੂੰ ਉੱਭਰਨ ਦੇ ਵਿੱਚ ਬਹੁਤ ਟਾਈਮ ਲੱਗ ਜਾਂਦਾ ਜੇ ਆਪਾਂ ਇਹਦੇ ਵਿੱਚ ਪਾਣੀ ਲਾਉਣ ਤੋਂ ਬਾਅਦ ਕੋਈ ਖਾਦ ਨਹੀਂ ਪਾਉਂਦੇ। ਤਾਂ ਇਸ ਤਰ੍ਹਾਂ ਇੱਕ ਤਰੀਕੇ ਦੀ ਇਹ ਕਣਕ ਖੜ੍ਹੀ ਹੈ। ਇਹ ਹੋਣੀ ਉਨੀ ਕੁ ਹੈ ਜਿਵੇਂ ਪਹਿਲਾਂ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਪੰਦਰਾਂ ਕੁ ਮਣ ਦਾਣੇ ਹੋ ਜਾਂਦੇ ਨੇ ਕਿੱਲੇ 'ਚੋਂ, ਅਤੇ ਇਹ ਲਗਭਗ ਉਨੀ ਕੁ ਹੁੰਦੀ ਹੈ। ਮੇਰੇ ਕੋਲ ਇਹ ਮੰਨ ਕੇ ਚੱਲੋ ਵੀ ਨੌ ਤੋਂ ਦਸ ਕੁਇੰਟਲ ਪਿਛਲੇ ਸਾਲਾਂ ਦੌਰਾਨ ਨਿਕਲ ਰਹੀ ਹੈ ਕਿੱਲੇ ਦੇ ਵਿੱਚੋਂ। ਪਰ ਜੇ ਆਪਾਂ ਜ਼ਹਿਰ ਮੁਕਤ ਖਾਣਾ ਖਾਣਾ ਜਾਂ ਆਪਣੇ ਨਾਲ ਕੁਝ ਸਾਥੀ ਜਿਹੜੇ ਜੁੜੇ ਹੋਏ ਨੇ ਉਹਨਾਂ ਨੂੰ ਕੁਛ ਚੰਗਾ ਦੇਣਾ ਤਾਂ ਇਹੋ ਜਿਹੀਆਂ ਪ੍ਰੈਕਟਿਸਿਸ ਵੱਲ ਆਉਣਾ ਪਊਗਾ, ਨਹੀਂ ਤਾਂ ਫਿਰ ਡਾਕਟਰਾਂ ਨੂੰ ਪੈਸੇ ਦੇਣ ਵਾਸਤੇ ਵੀ ਆਪਾਂ ਤਿਆਰ ਹੀ ਹਾਂ ਜਾਂ ਦੇ ਹੀ ਰਹੇ ਹਾਂ। ਅਤੇ ਥੋੜ੍ਹਾ ਬਹੁਤ ਰਕਬਾ ਕੁਛ ਨਾ ਕੁਛ ਆਪਾਂ ਆਪਣੇ ਜੋਗੇ ਹੀ ਭਾਵੇਂ ਇਸ ਪ੍ਰੈਕਟਿਸ ਹੇਠਾਂ ਲਿਆਈਏ ਅਤੇ ਘੱਟੋ ਘੱਟ ਆਪਣੀ ਸਿਹਤ ਨੂੰ ਆਪਾਂ ਠੀਕ ਕਰੀਏ। ਵੀਡੀਓ ਦੇ ਵਿੱਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।